ਲੈ ਵੀ ਬਾਬਿਓ, ਤੁਹਾਨੂੰ ਕਰਾਉਣਾ ਟੋਰਾਂਟੋ ਦੇ ਦਰਸ਼ਨ ਅੱਜ। ਇੱਥੇ ਕਹਿੰਦੇ ਆ ਟੋਰਾਂਟੋ ਕਿਹਨੂੰ ਕਹਿੰਦੇ, ਇੱਥੋਂ ਪਤਾ ਲੱਗਦਾ। ਬਸ ਆ ਗਿਆ ਟਾਵਰ, ਹੁਣ ਕਰ ਦੂ ਬਾਈ ਸਿੱਧੀ ਜਮਾ। ਉਹ ਟਾਵਰ ਆ ਗਿਆ ਵੀ। ਟਾਵਰ ਕਿਹੜਾ ਟਾਵਰ ਹੈ? ਸੀਐਲ ਟਾਵਰ ਆ ਬਾਬੇ, ਸੀਐਲ ਟਾਵਰ। ਇਹ ਵਿਊ ਹੈ ਜਿਹੜਾ ਰਾਤ ਨੂੰ ਹੀ ਬਣਦਾ, ਐਵੇਂ ਨਹੀਂ ਤੀਹ ਕਿਲੋਮੀਟਰ ਚੱਲ ਕੇ ਕੋਈ ਗੱਲ ਸੀ ਫੇਰ ਬਾਈ ਵਰਗੇ ਦਿਖਾਉਣ ਲੈ ਇੱਧਰ। ਵਾਹ ਬਾਈ ਓਏ ਵਾਹ, ਸਵਾਦ ਆ ਗਿਆ ਜਮਾ। ਕਿਆ ਦਰਸ਼ਨ ਨੇ ਬਾਬਿਓ, ਸਿਰਾ ਨਜ਼ਾਰਾ ਜਮਾ ਨਜ਼ਾਰਾ ਬੰਨਿਆ ਪਿਆ। ਇਹਨੂੰ ਕਹਿੰਦੇ ਟੋਰਾਂਟੋ, ਤਾਂ ਆਉਂਦੀ ਦੁਨੀਆ ਕੈਨੇਡਾ ਤਾਂ। ਦੇਖੀ ਚਲੋ ਤੁਸੀਂ ਸਵਾਦ, ਬਸ ਤੁਹਾਨੂੰ ਫ੍ਰੀ ਚ ਸਵਾਦ ਮਿਲੀ ਜਾਂਦਾ। ਚੈਨਲ ਸ਼ੇਅਰ ਕਰੀ ਚਲੋ ਸ਼ੇਅਰ। ਆਹ ਟੋਰਾਂਟੋ ਬਾਬਿਓ, ਤਾਂ ਇਹ ਤੁਹਾਨੂੰ ਕਹਿੰਦਾ ਸੀ ਬਰੈਂਪਟਨ ਆਉਣ ਦਾ ਵਿਆਹ ਜਿੰਨਾ ਚ ਇਸ ਗੱਲ ਤੋਂ ਸੀਗਾ। ਕਰ ਲੋ ਕਰ ਲੋ ਦਰਸ਼ਨ ਬਾਬਿਓ, ਕਰ ਲੋ। ਉਹ ਸਾਹਮਣੇ ਵਾਲਾ ਮਾਲ ਆ ਵੀਰੇ, ਇੱਥੋਂ ਪੂਰਾ ਤਗੜਾ ਮਾਲ ਆ ਟੋਰਾਂਟੋ ਦਾ। ਇਹ ਸਭ ਤੋਂ ਘੈਂਟ ਜਗ੍ਹਾ ਕਹਿੰਦੇ ਇੱਥੇ ਟੋਰਾਂਟੋ ਦੀ ਕਹਿੰਦੇ। ਪਿੱਛੇ ਰਹਿ ਗਿਆ ਥੋੜਾ ਜਿਹਾ, ਕੋਈ ਗੱਲ ਨਹੀਂ, ਤੁਹਾਨੂੰ ਦੁਬਾਰੇ ਦਰਸ਼ਨ ਕਰਾਵਾਂਗੇ ਕਦੇ। ਬਿਲਡਿੰਗਾਂ ਬੜਾ ਇੱਥੇ ਰੂਲ ਬੜੇ ਸਖਤ ਨੇ ਯਾਰ, ਨਾ ਖੱਬੇ ਜਾ ਸਕਦੇ ਨਾ ਸੱਜੇ, ਸਿੱਧੇ ਜਾਣਾ ਪੈਂਦਾ। ਉਹ ਦੇਖ ਬੈਨ ਲੱਗਿਆ ਪਿਆ, ਉਧਰਲੀ ਸਾਈਡ ਵੀ ਬੈਨ ਹੈ, ਇੱਧਰਲੀ ਸਾਈਡ ਵੀ ਬੈਨ ਆ, ਉਹ ਤੁਹਾਨੂੰ ਦਿਸੀ ਜਾਂਦਾ ਹੁਣ। ਕੰਮ ਪੂਰਾ ਆਤਾ ਉਰੇ।
ਦੀ ਗੰਨ ਹੈ ਮੋਢੇ ਵਜ਼ੀਰਾਂ ਦੇ, ਕਿਸੇ ਨੂੰ ਡਰ ਨਾ ਰਹਿ ਗਏ ਅਖੀਰਾਂ ਦੇ, ਵੈਰੀ ਕਮਾਨ ਹੀ ਬਣੇ ਆ ਤੀਰਾਂ ਦੇ। ਐਂਡ ਤੇ ਇੱਕੋ ਥਾਂ ਦੱਬੇ ਨੇ ਜਾਂਦੇ ਜੀ, ਚਾਹੇ ਕਸਾਈ ਆ ਚਾਹੇ ਕੋਈ ਪੀਰਾਂ ਦੇ।
ਟੋਰਾਂਟੋ ਆ ਗਿਆ ਟੋਰਾਂਟੋ।
ਬੇਬੇ ਤੇ ਬਾਪੂ ਤੋਂ ਬਿਨਾਂ ਮੈਂ ਕਿੱਥੇ ਤੇ ਆਇਆ, ਕੱਲਾ ਹੀ ਆਇਆ।